ਤੇ ਅੱਜ ਅਸੀਂ ਪਹੁੰਚੇ ਹਾਂ ਸ੍ਰੀ ਪਾਉਂਟਾ ਸਾਹਿਬ। ਇੱਥੇ ਕਈ ਇਤਿਹਾਸਕ ਗੁਰਦੁਆਰੇ ਨੇ, ਸੋ ਉਹਨਾਂ ਦੇ ਆਪਾਂ ਅੱਜ ਦਰਸ਼ਨ ਕਰਨੇ ਨੇ। ਸੋ ਤੁਹਾਨੂੰ ਵੀ ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਨਾਲ ਤੁਹਾਨੂੰ ਉਹਨਾਂ ਦਾ ਇਤਿਹਾਸ ਵੀ ਦੱਸਦੇ ਹਾਂ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਤੁਹਾਨੂੰ ਅੱਜ ਦਰਸ਼ਨ ਕਰਾਉਣਾ ਸ੍ਰੀ ਪਾਉਂਟਾ ਸਾਹਿਬ ਦੇ ਤਿੰਨ ਚਾਰ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ। ਰਾਤੀ ਅਸੀਂ ਇਸ ਥਾਂ ਸੰਤ ਬਾਬਾ ਤੇਜਾ ਸਿੰਘ ਜੀ ਨਿਵਾਸ ਵਿਖੇ ਠਹਿਰੇ ਸੀ। ਇਹ ਥਾਂ ਕਲਗੀਧਰ ਟਰਸਟ ਬੜੂ ਸਾਹਿਬ ਵਾਲਿਆਂ ਨੇ ਬਣਾਈ ਹੋਈ ਹੈ, ਜੋ ਕਿ ਗੁਰਦੁਆਰਾ ਪਾਉਂਟਾ ਸਾਹਿਬ ਦੇ ਬਿਲਕੁਲ ਸਾਹਮਣੇ ਬਣੀ ਹੋਈ ਹੈ। ਇੱਥੇ ਤੁਸੀਂ ਕਮਰਿਆਂ ਦੇ ਭੇਟਾ ਆਪਣੀ ਸਰਧਾ ਅਨੁਸਾਰ ਗੋਲਕ ਵਿੱਚ ਪਾ ਸਕਦੇ ਹੋ। ਜਿਹੜੇ ਕਮਰੇ ਨੇ ਉਹ ਨੇ ਏਸੀ ਕਮਰੇ ਨੇ ਬਣੇ ਹੋਏ। ਸੋ ਬਹੁਤ ਹੀ ਵਧੀਆ ਕਮਰੇ ਇੱਥੇ ਬਣੇ ਹੋਏ ਨੇ, ਤੁਸੀਂ ਆ ਕੇ ਠਹਿਰ ਸਕਦੇ ਹੋ। ਲਓ ਜੀ, ਇੱਥੋਂ ਜਿਹੜਾ ਭੰਗਾਣੀ ਸਾਹਿਬ ਆ ਉਹ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਇੱਥੋਂ ਆਪਾਂ ਰਿਕਸ਼ਾ ਲਵਾਂਗੇ ਜੋ ਸਾਨੂੰ ਸਾਰੇ ਜਿਹੜੇ ਚਾਰ ਗੁਰਦੁਆਰੇ ਨੇ ਉਹਨਾਂ ਦੇ ਦਰਸ਼ਨ ਕਰਾ ਕਰਾ ਲਿਆਊਗਾ। ਸੋ ਉੱਥੋਂ ਸਾਹਮਣੇ ਆਪਾਂ ਚੌਂਕ ਵਿੱਚੋਂ ਰਿਕਸ਼ਾ ਕਿਰਾਏ 'ਤੇ ਕਰਦੇ ਹਾਂ। ਲਓ ਜੀ, ਆਪਾਂ ਨੇ ਨੌ ਸੌ ਰੁਪਏ 'ਚ ਰਿਕਸ਼ਾ ਕਰ ਲਿਆ ਸੀ। ਹੁਣ ਅਸੀਂ ਭੰਗਾਣੀ ਰੋਡ ਉੱਤੇ ਜਾ ਰਹੇ ਹਾਂ। ਸੋ ਇੱਧਰਲੇ ਪਾਸੇ ਚਾਰ ਗੁਰਦੁਆਰਾ ਸਾਹਿਬ ਨੇ। ਸੋ ਦੇਖੋ ਕਿੰਨਾ ਇਲਾਕਾ ਸੋਹਣਾ ਤੇ ਬਹੁਤ ਹੀ ਸ਼ਾਨਦਾਰ ਆ। ਸਾਹਮਣੇ ਉੱਚੇ ਉੱਚੇ ਜਿਹੜੇ ਪਹਾੜ ਦਿਖ ਰਹੇ ਨੇ, ਉਹਨਾਂ ਕਰਕੇ ਇਹ ਇਲਾਕਾ ਸੋਹਣਾ ਲੱਗਦਾ। ਤੇ ਇਹ ਹੈਗੀ ਆ ਜਮਨਾ ਨਦੀ। ਜਿਹੜੇ ਸਾਹਮਣੇ ਤੁਸੀਂ ਪਹਾੜ ਦੇਖ ਰਹੇ ਹੋ ਇਹ ਉੱਤਰਾਖੰਡ 'ਚ ਨੇ। ਸੱਜੇ ਹੱਥ ਹਿਮਾਚਲ ਆ। ਹਿਮਾਚਲ ਤੇ ਉੱਤਰ ਨੂੰ ਜਿਹੜੀ ਜਮਨਾ ਉਹ ਵੰਡਦੀ ਆ।
ਤੇ ਰਸਤੇ 'ਚ ਇਹ ਜੰਗਲ ਵੀ ਆਉਂਦੇ ਨੇ, ਜਿਨ੍ਹਾਂ ਵਿੱਚੋਂ ਲੰਘ ਕੇ ਅੱਗੇ ਗੁਰਦੁਆਰਾ ਸਾਹਿਬਾਂ ਨੂੰ ਗੁਰਦੁਆਰਾ ਸਾਹਿਬਾਨਾਂ ਨੂੰ ਜਾਣਾ ਪੈਂਦਾ। ਤੇ ਬਹੁਤ ਹੀ ਹਰੇ ਭਰੇ ਇਹ ਜੰਗਲ ਨੇ। ਤੇ ਵਿੱਚ ਲੋਕਾਂ ਦੇ ਘਰ ਵੀ ਪਾਏ ਹੋਏ ਨੇ। ਤੇ ਜੰਗਲ ਦੇ ਵਿੱਚ ਹੀ ਇਹ ਸੜਕ ਜਾਂਦੀ ਆ। ਇਹ ਆ ਗਿਆ ਜੀ ਗੁਰਦੁਆਰਾ ਭੰਗਾਣੀ ਸਾਹਿਬ। ਇਹ ਗੁਰਦੁਆਰਾ ਸਾਹਿਬ ਭੰਗਾਣੀ ਪਿੰਡ ਵਿਖੇ ਸੁਸ਼ੋਭਿਤ ਆ। ਇੱਥੇ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਧਰਮ ਯੁੱਧ ਹੋਇਆ ਸੀ, ਜੋ ਕਿ ਸਤਾਰਾਂ ਸੌ ਛਿਆਲੀ ਬਿਕਰਮੀ ਵਿੱਚ ਹੋਇਆ ਸੀ ਤੇ ਗੁਰੂ ਜੀ ਨੇ ਫਤਿਹ ਕੀਤਾ ਸੀ। ਸੋ ਇਹ ਇਤਿਹਾਸ ਆ ਇੱਥੋਂ ਦਾ। ਇਸੇ ਥਾਂ ਤੇ ਭੰਗਾਣੀ ਦਾ ਜਿਹੜਾ ਯੁੱਧ ਹੋਇਆ ਸੀ। ਸੋ ਆਜੋ ਅੰਦਰ ਚੱਲ ਕੇ ਆਪਾਂ ਮੱਥਾ ਟੇਕਦੇ ਹਾਂ। ਸੋ ਬਹੁਤ ਹੀ ਖੂਬਸੂਰਤ ਜਿਹੜੀ ਇਹਦੀ ਇਮਾਰਤ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੀ। ਸੋ ਜਦੋਂ ਵੀ ਤੁਸੀਂ ਪਾਉਂਟਾ ਸਾਹਿਬ ਆਵੋ ਤਾਂ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਵੀ ਦਰਸ਼ਨ ਜ਼ਰੂਰ ਕਰਨੇ। ਤੇ ਇੱਧਰਲੇ ਪਾਸੇ ਬਣਿਆ ਪੀਰ ਬੁੱਧੂ ਸ਼ਾਹ ਦੀਵਾਨ ਹਾਲ।
ਕੀਓ ਹਮਰਾ ਪੁਛੇ ਕਰੈ ਨਿਤ ਪੰਜੀਆਂ ਸ਼ਬਦ ਦੀਕਾ ਅਨਾਦ ਮਹਾ ਸਤ ਸੀਕਾ। ਦੋ ਭੈ ਸੁਖ ਗੋਪ ਕਾਵੇਰੀ, ਇਕ ਤਾਜਨ ਦੁਈ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਦੇਵੈ ਮੰਗੀ। ਜੈ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤੇ ਸਾਹਮਣੇ ਲਿਖਿਆ ਹੈ ਜੀ ਇੱਥੋਂ ਦਾ ਇਤਿਹਾਸ।
ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ।
ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਇੱਥੋਂ ਦਾ ਇਤਿਹਾਸ ਪੂਰਾ ਪੜ੍ਹ ਸਕਦੇ ਹੋ।
ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰੂ ਨਾਮ ਦਿਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਆਥਾ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ ਬਿਨ ਗੁਰ ਮੂੜ ਪਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਜੈ ਸਭ ਜਨਮ ਆਗਾਥਾ। ਜਿਨ ਸਾਧੂ ਚਰਨ ਸਾਧ ਪਦ ਸੇਵੇ, ਤਿਨ ਸਫਲ ਜਨਮ ਸਨਾਥਾ। ਮੋ ਕੋ ਕੀਜੈ ਦਾਸ ਦਾਸ।
ਚਲੈ ਕੇਤੀ ਛੂਟੀ ਨਾ, ਜਿਨੇ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੈ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਤੁਸੀਂ ਘਰ ਦੇਖ ਰਹੇ ਹੋ, ਇਹ ਸਾਰੇ ਘਰ ਪੰਜਾਬੀਆਂ ਦੇ ਨੇ। ਇੱਧਰ ਆਲੇ ਦੁਆਲੇ ਸਾਰੇ ਪੰਜਾਬੀਆਂ ਦੇ ਘਰ ਨੇ। ਇਹ ਹੈਗਾ ਜੀ ਗੁਰਦੁਆਰਾ ਰਣਥੰਮ ਸਾਹਿਬ। ਇੱਥੋਂ ਥੋੜ੍ਹਾ ਜਿਹਾ ਪੈਦਲ ਤੁਰ ਕੇ ਜਾਣਾ ਪੈਂਦਾ। ਆਓ ਨਾਲੇ ਪੈਦਲ ਤੁਰਦੇ ਹਾਂ ਅਤੇ ਨਾਲ ਨਾਲ ਤੁਹਾਨੂੰ ਇੱਥੋਂ ਦਾ ਇਤਿਹਾਸ ਵੀ ਦੱਸਦਾ। ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਭੰਗਾਣੀ ਦੇ ਯੁੱਧ ਨਾਲ ਹੀ ਸੰਬੰਧਿਤ ਆ। ਗੁਰੂ ਜੀ ਨੇ ਜੰਗ ਕਰਨ ਲਈ ਇਸ ਉੱਚੀ ਜਗ੍ਹਾ ਨੂੰ ਚੁਣਿਆ ਸੀ ਅਤੇ ਆਪਣੇ ਸੈਨਾਪਤੀ ਭਾਈ ਸੰਘੇ ਸ਼ਾਹ ਜੀ, ਜੋ ਕਿ ਗੁਰੂ ਜੀ ਦੀ ਭੂਆ ਜੀ ਦੇ ਭੂਆ ਦੇ ਪੁੱਤਰ ਸਨ, ਨੂੰ ਦੱਸ ਕੇ ਜੰਗ ਦਾ ਵਿਸ਼ਾਲ ਰਣਥੰਮ ਦੀ ਸਥਾਪਨਾ ਕਰਾਈ ਸੀ, ਜਿਸ ਦੀ ਨਿਸ਼ਾਨੀ ਸਿੱਕੇ ਅਤੇ ਕੜਾ ਅੱਜ ਵੀ ਇਸ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਨੇ। ਸੋ ਇਹ ਗੁਰਦੁਆਰਾ ਸਾਹਿਬ ਵੀ ਭੰਗਾਣੀ ਦੇ ਯੁੱਧ ਨਾਲ ਹੀ ਸੰਬੰਧਿਤ ਆ।
ਸੋ ਆਲੇ ਦੁਆਲੇ ਸਾਰੇ ਖੇਤ ਨੇ ਤੇ ਵਿਚਕਾਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਚੀ ਜਗ੍ਹਾ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਅੱਜ ਵੀ। ਸੋ ਇੱਥੇ ਬਹੁਤ ਸਾਰੇ ਅੰਬਾਂ ਦੇ ਵੀ ਪੇੜ ਲੱਗੇ ਹੋਏ ਨੇ। ਇਸ ਇਲਾਕੇ ਵਿੱਚ ਅੰਬ ਬਹੁਤ ਨੇ। ਇਹ ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹੀ ਆ ਗੁਰਦੁਆਰਾ ਰਣਥੰਭ ਸਾਹਿਬ। ਇਹ ਲਿਖਿਆ ਹੋਇਆ ਜੀ ਇੱਥੇ ਦਾ ਇਤਿਹਾਸ, ਤੁਸੀਂ ਸਕਰੀਨਸ਼ਾਟ ਲੈ ਕੇ ਇਹ ਇਤਿਹਾਸ ਪੜ੍ਹ ਸਕਦੇ ਹੋ। ਲਓ ਜੀ, ਹੁਣ ਅਸੀਂ ਵਾਪਸੀ ਚਾਲੇ ਪਾਤੇ ਆ। ਇਹ ਹੈ ਜੀ ਗੁਰਦੁਆਰਾ ਤੀਰਗੜ੍ਹੀ ਸਾਹਿਬ। ਸੋ ਆਜੋ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਣਾ ਤੇ ਇੱਥੋਂ ਦੇ ਇਤਿਹਾਸ ਨਾਲ ਵੀ ਜਾਣੂ ਕਰਾਉਣਾ। ਇਹ ਗੁਰਦੁਆਰਾ ਸਾਹਿਬ ਵੀ ਉੱਚੀ ਥਾਂ 'ਤੇ ਬਣਿਆ ਹੋਇਆ। ਇਸ ਪਵਿੱਤਰ ਸਥਾਨ 'ਤੇ ਦਸ਼ਮੇਸ਼ ਪਿਤਾ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ ਸੀ।
ਸੋ ਇਸ ਤਰ੍ਹਾਂ ਪੌੜੀਆਂ ਚੜ੍ਹ ਕੇ ਇਸ ਗੁਰਦੁਆਰਾ ਤੱਕ ਪਹੁੰ ਗੁਰਦੁਆਰਾ ਸਾਹਿਬ ਤੱਕ ਪਹੁੰਚਿਆ ਜਾ ਸਕਦਾ, ਕਿਉਂਕਿ ਇਹ ਉੱਚੀ ਜਗ੍ਹਾ 'ਤੇ ਬਣਿਆ ਹੋਇਆ, ਇਸ ਕਰਕੇ ਪੌੜੀਆਂ ਚੜ੍ਹ ਕੇ ਗੁਰਦੁਆਰਾ ਸਾਹਿਬ ਜਾਇਆ ਜਾਂਦਾ ਏ। ਇਹ ਸਾਹਮਣੇ ਪੁਰਾਤਨ ਤੀਰਥ ਨੇ ਜੀ, ਜੋ ਗੁਰੂ ਸਾਹਿਬ ਨੇ ਵਰਤੇ ਦੀ।
ਇਹ ਸਾਹਮਣੇ ਲੰਗਰ ਹਾਲ ਆ ਜੀ, ਤੇ ਰਹਿਣ ਵਾਸਤੇ ਇੱਥੇ ਕਮਰੇ ਵੀ ਬਣੇ ਹੋਏ ਨੇ। ਤੇ ਇੱਧਰਲੇ ਪਾਸੇ ਇੱਕ ਪੁਰਾਤਨ ਬੋਹੜ ਦਾ ਦਰਖਤ ਖੜਾ, ਜੋ ਗੁਰੂ ਸਾਹਿਬ ਦੇ ਵੇਲੇ ਦਾ। ਅੱਜ ਤੁਹਾਨੂੰ ਉਹਦੇ ਦਰਸ਼ਨ ਕਰਾਉਣਾ। ਸੋ ਇਸੇ ਥਾਂ ਤੇ ਖੜ੍ਹ ਕੇ ਗੁਰੂ ਜੀ ਨੇ ਬਾਈ ਧਾਰ ਦੇ ਰਾਜਾ ਨਾਲ ਜਿਹੜੀ ਜੰਗ ਲੜੀ ਸੀ। ਸੋ ਇਹ ਉਹੀ ਸਥਾਨ ਆ। ਇਹ ਲਿਖਿਆ ਹੋਇਆ ਜੀ ਇੱਥੋਂ ਦਾ ਇਤਿਹਾਸ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਇਹ ਹੈਗਾ ਜੀ ਗੁਰਦੁਆਰਾ ਸ਼ੇਰਗਾਹ ਸਾਹਿਬ। ਇੱਥੇ ਗੁਰੂ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀ। ਇਹ ਜਿਹੜਾ ਸ਼ਿਕਾਰ ਸ਼ੇਰ ਸੀ, ਇਹ ਦੁਆਪਰ ਯੁੱਗ ਵਿੱਚ ਰਾਜਾ ਜੈਦਰਥ ਸੀ। ਇਹ ਜਿਹੜਾ ਸ਼ੇਰ ਸੀ, ਇਹ ਦੁਆਪਰ ਯੁੱਗ ਵਿੱਚ ਰਾਜਾ ਜੈਦਰਥ ਹੁੰਦਾ ਸੀ, ਜਿਹਨੇ ਕਿ ਅਰਜਨ ਦੇ ਪੁੱਤਰ ਅਭਿਮਨਿਊ ਨੂੰ ਅਭਿਮਨਿਊ ਨੂੰ ਧੋਖੇ ਨਾਲ ਮਰਵਾਇਆ ਸੀ। ਸੋ ਗੁਰੂ ਜੀ ਨੇ ਇਹਦਾ ਸ਼ਿਕਾਰ ਕੀਤਾ ਸੀ।
ਤੇ ਇਹ ਹੈਗਾ ਜੀ ਥੜਾ ਸਾਹਿਬ, ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਪਿੰਡ ਨਿਹਾਲਗੜ੍ਹ ਵਿਖੇ ਸੁਸ਼ੋਭਿਤ ਆ।
ਨਾਮ ਨਿਧਾਨ ਪਾਰ ਬ੍ਰਹਮ ਜਨ ਕੀਨੋ ਦਾਨ, ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਬੇਕੈ। ਹਰ ਕਾ ਨਾਮ ਜਨ ਕੋ ਮੁਕਤੇ ਜੁਗਤ, ਹਰ ਕੈ ਨਾਮ ਜਨ ਕੋ ਤ੍ਰਿਪਤੇ ਭੁਗਤੇ, ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ। ਜਿਨ ਤੇਰੀ ਮਨ ਬਖਤ ਬਣਾਈ, ਊਠ ਬੈਠ ਸਦ ਤਿਸਹਿ ਧਿਆਈ, ਤਿਸਹਿ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਜਿਹ ਪ੍ਰਸਾਦਿ ਕਰਹਿ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਥ ਸਾਥ ਚਿਤਾਰੀ। ਜਿਹ ਪ੍ਰਸਾਦ।